ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 8ਵਾਂ, ਬਲ ਅਤੇ ਗਤੀ ਦੇ ਨਿਯਮ। ਤੇ ਬੱਚਿਓ, ਜਿਵੇਂ ਅਸੀਂ ਪਹਿਲੇ ਅਧਿਆਇਆਂ ਵਿੱਚ ਕੀਤਾ ਹੈ, ਇਸ ਅਧਿਆਇ ਨੂੰ ਸਮੁੱਚੇ ਤੌਰ ਤੇ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਮੈਂ ਆਪ ਜੀ ਲਈ ਤਿਆਰ ਕੀਤੀ ਹੈ, ਤਾਂ ਕਿ ਪੂਰਾ ਅਧਿਆਇ ਨੂੰ ਪੜ੍ਹ ਕੇ ਉਹਨੂੰ ਸਮਝ ਲਿਆ ਜਾਵੇ ਤੇ ਪੂਰੇ ਅਧਿਆਇ ਦਾ ਜਿਹੜਾ ਅੰਦਰਲੀ ਜੋ ਵਸਤੂ ਹੈ, ਅੰਦਰਲਾ ਜਿਹੜਾ ਕੰਟੈਂਟ ਹੈਗੇ ਨੇ, ਉਹਨੂੰ ਸਵਾਲਾਂ ਜਵਾਬਾਂ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਉਹ ਸਮਝ ਆ ਜਾਏ। ਸੋ ਪਹਿਲੇ 6 ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ 9ਵੀਂ 9ਵੀਂ ਗਣਿਤ, ਫਿਰ PSEB 9th math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਫਿਰ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਵਿੱਚ ਬਲ ਕੀ ਹੈ, Force ਜਿਹਨੂੰ ਕਹਿੰਦੇ ਹਾਂ ਵੀ ਕੀ ਹੈ। ਸੋ ਇੱਦਾਂ ਇਹਦਾ ਜਵਾਬ ਤਿਆਰ ਕੀਤਾ ਹੈ, ਕਿਸੇ ਵੀ ਵਸਤੂ ਤੇ ਲੱਗਣ ਵਾਲੇ ਧੱਕੇ, ਪੁਸ਼ ਧਕੇਲਣਾ ਮਲੀ ਦਾ ਧੱਕਾ ਮਾਰਦੇ ਹਾਂ, ਜਾਂ ਖਿਚਾ ਜਾਂ ਆਪਣੇ ਨੂੰ ਖਿੱਚਦੇ ਹਾਂ, ਪੁੱਲ ਜਿਹਨੂੰ ਕਹਿੰਦੇ ਹਾਂ, ਨੂੰ ਬਲ ਕਹਿੰਦੇ ਹਨ। ਠੀਕ ਹੈ। ਬਲ ਲੱਗਣ ਦੇ ਲਈ ਘੱਟੋ ਘੱਟ ਦੋ ਵਸਤੂਆਂ ਵਿਚਲੀ ਆਪਸੀ ਕਿਰਿਆ ਜ਼ਰੂਰੀ ਹੈ। ਮੰਨ ਲਓ ਮੈਂ ਸਾਈਕਲ ਨੂੰ ਧੱਕਾ ਮਾਰਦਾ, ਇੱਕ ਸਾਈਕਲ ਲਈ ਇੱਕ ਮੈਂ ਹਾਂ, ਠੀਕ ਹੈ ਨਾ। ਇੱਕ ਬਾਂਟੇ ਨੇ ਦੂਜੇ ਬਾਂਟੇ ਨੂੰ ਠੋਕਰ ਮਾਰੀ ਤੇ ਦੋ ਬਾਂਟੇ ਹੈਗੇ ਨੇ। ਦੋ ਕਬੱਡੀ ਖੇਡਦੇ ਖੇਡਦੇ ਦੋ ਮੁੰਡੇ ਆਪਸ ਵਿੱਚ ਵੱਜੇ, ਤਾਂ ਵੀ ਦੋ ਜਣੇ ਚਾਹੀਦੇ ਨੇ। ਸੋ ਇਹਦਾ ਕਿ ਘੱਟੋ ਘੱਟ ਦੋ ਵਸਤੂਆਂ ਵਿਚਲੀ ਆਪਸੀ ਕਿਰਿਆ ਜ਼ਰੂਰੀ ਹੈ। ਠੀਕ ਹੈ। ਇੱਕ ਹੀ ਦਿਸ਼ਾ ਵਿੱਚ ਲੱਗਦੇ ਦੋ ਬਲ ਜੁੜ ਜਾਂਦੇ ਹਨ ਤੇ ਉਲਟ ਦਿਸ਼ਾ ਵਿੱਚ ਲੱਗੇ ਬਲਾਂ ਦਾ ਨਤੀਜਾ ਦੋਵੇਂ ਬਲਾਂ ਦੇ ਅੰਤਰ ਦੇ ਬਰਾਬਰ। ਕੁੱਲ ਨੈਟ ਬਲ, ਕੁੱਲ ਜਿਹਨੂੰ ਮੈਂ ਨੈਟ ਵੀ ਜਿੱਦਾਂ ਘਟਾ ਜਮਾ ਕਰਕੇ ਜੋ ਮਿਲਦਾ ਸਾਨੂੰ, ਜੋੜ ਮਿਲਦਾ ਜਾਂ ਅੰਤਰ ਮਿਲਦਾ, ਉਹ ਬਲ ਹੁੰਦਾ ਹੈ, ਉਹਨੂੰ ਕੁੱਲ ਬਲ ਕਹਿ ਦਿੰਦੇ ਹਾਂ। ਜੇ ਦੋ ਬਲ ਨੇ ਤੇ ਜੋੜ ਆ ਜਾਏਗਾ, ਇੱਕੋ ਦਿਸ਼ਾ 'ਚ ਲੱਗਦੇ ਨੇ ਤੇ ਉਹ ਕੁੱਲ ਬਲ ਜੋੜ ਹੋ ਜਾਏਗਾ। ਤੇ ਅੱਗੇ ਮੈਂ ਇੱਕ ਚਿੱਤਰ ਰਾਹੀਂ ਵੀ ਤੁਹਾਨੂੰ ਸਮਝਾਵਾਂਗਾ। ਠੀਕ ਹੈ। ਬਲ ਦੀ ਵਿਆਖਿਆ ਲਈ ਉਸ ਦੀ ਮਾਤਰਾ, ਕਿ ਕਿੰਨੀ ਮਾਤਰਾ ਹੈ, ਕਿ ਬਲ ਵੱਡਾ ਹੈ ਕਿ ਛੋਟਾ ਹੈ ਕਿ ਦਰਮਿਆਨਾ ਹੈ, ਅਤੇ ਦਿਸ਼ਾ ਦੋਨਾਂ ਦੀ ਲੋੜ ਹੈ, ਭਾਵ ਕਿਸ ਦਿਸ਼ਾ ਵਿੱਚ ਲੱਗਦਾ ਪਿਆ ਹੈ। ਬਲ ਦੀ ਦਿਸ਼ਾ ਬਦਲਣ ਨਾਲ ਬਲ ਦਾ ਅਸਰ ਵੀ ਬਦਲ ਜਾਂਦਾ ਹੈ। ਮੰਨ ਲਓ ਜਿਸ ਦਿਸ਼ਾ ਵਿੱਚ ਸਾਈਕਲ ਚੱਲਦੀ ਪਈ ਹੈ, ਮੇਰਾ ਮਿੱਤਰ ਸਾਈਕਲ ਚਲਾ ਰਿਹਾ ਹੈ, ਤੇ ਜੇ ਮੈਂ ਉਸੇ ਦਿਸ਼ਾ ਵਿੱਚ ਧੱਕਾ ਮਾਰਾਂ ਤੇ ਉਹਦੀ ਚਾਲ ਤੇਜ਼ ਹੋ ਜਾਏਗੀ, ਤੇ ਜੇ ਮੈਂ ਹੈਂਡਲ ਵਾਲੇ ਪਾਸੇ ਧੱਕਾ ਮਾਰਾਂ ਤੇ ਉਹ ਪਿੱਛੇ ਨੂੰ ਜਾਏਗਾ ਤੇ ਉਹਦੀ ਜਿਹੜੀ ਚਾਲ ਹੈਗੀ ਹੈ ਘੱਟ ਜਾਏਗੀ, ਜੇ ਹੌਲੀ ਹੌਲੀ ਚਲਾ ਰਿਹਾ ਤੇ ਮੈਂ ਉੱਧਰੋਂ ਦੀ, ਠੀਕ ਹੈ ਨਾ। ਸੋ ਦਿਸ਼ਾ ਜਿਹੜੀ ਹੈ, ਬਲ ਦੀ ਦਿਸ਼ਾ ਉਹ ਬੜੀ ਮਹੱਤਵਪੂਰਨ ਹੈ, ਉਹਦੇ ਨਾਲ ਬਲ ਦਾ ਅਸਰ ਵੀ ਬਦਲ ਜਾਂਦਾ ਹੈ, ਠੀਕ ਹੈ। ਉਹ ਜਿਹੜੀਆਂ ਦੋ ਗੱਲਾਂ ਮੈਂ ਕਹੀਆਂ, ਇੱਕੋ ਦਿਸ਼ਾ 'ਚ ਲੱਗਦੇ ਬਲ ਤੇ ਉਲਟ ਦਿਸ਼ਾ 'ਚ ਲੱਗਦੇ ਬਲ, ਇਹਨੂੰ ਤਸਵੀਰਾਂ ਰਾਹੀਂ ਸਮਝੀਏ। ਇਹ ਦੇਖੋ ਬੱਚੇ, ਇੱਕ ਡੱਬਾ ਹੈਗਾ, ਜਿੱਦਾਂ ਡੱਬਾ ਕਹਿ ਲਓ ਜਾਂ ਲੱਕੜ ਦਾ ਟੁਕੜਾ ਕਹਿ ਲਓ, ਭਾਰਾ ਜਿਹਾ, ਸੰਦੂਕਚਾ ਕਹਿ ਲਓ, ਪੇਟੀ ਕਹਿ ਲਓ, ਹੈ ਨਾ। ਇਹ ਦੋ ਬਲ ਲੱਗਦੇ ਪਏ ਨੇ, ਦੇਖੋ ਇੱਕ ਊੜਾ ਬਲ ਹੈਗਾ, ਇੱਕ ਬਲ ਐੜਾ ਹੈਗਾ। ਤੇ ਬੱਚੋ ਦੋਨੇ ਇੱਕੋ ਦਿਸ਼ਾ 'ਚ ਲੱਗਦੇ ਪਏ ਨੇ, ਖੱਬੇ ਤੋਂ ਸੱਜੇ। ਸੋ ਇੱਕੋ ਦਿਸ਼ਾ 'ਚ ਲੱਗਦੇ ਦੋ ਬਲ, ਕੁੱਲ ਬਲ ਬਰਾਬਰ ਊੜਾ ਜਮਾ ਐੜਾ, ਇਹ ਕੁੱਲ ਬਲ ਹੋ ਜਾਏਗਾ ਦੋਨੋਂ ਬਲਾਂ ਦਾ ਜੋੜ। ਹੁਣ ਬੱਚਿਓ ਤੁਸੀਂ ਇੱਦਾਂ ਸਮਝੋ ਕਿ ਪੇਟੀ ਹੈਗੀ ਹੈ, ਠੀਕ ਹੈ ਨਾ, ਤੇ ਇਹ ਇੱਕ ਬੰਦਾ ਇਕੱਲਾ ਊੜਾ ਊੜਾ ਧੱਕਦਾ ਤੇ ਨਹੀਂ ਧੱਕ ਹੁੰਦੀ, ਇਕੱਲਾ ਐੜਾ ਧੱਕਦਾ ਤਾਂ ਵੀ ਨਹੀਂ ਧੱਕਦੀ। ਤੇ ਦੋਨੋਂ ਜਿਹੜੇ ਨੇ, ਇੱਕ ਬੰਦਾ ਤਕੜਾ ਹੈਗਾ, ਇੱਕ ਥੋੜ੍ਹਾ ਦਰਮਿਆਨਾ ਜਿਹਾ ਹੈਗਾ, ਉਹ ਦੋਨੋਂ ਜਿਹੜੇ ਰਲ ਕੇ ਕਰਦੇ ਨੇ ਤੇ ਉਹ ਧੱਕੀ ਜਾਂਦੀ। ਭਾਵ ਜਿਹੜੇ ਦੋਨਾਂ ਨੇ ਇੱਕੋ ਦਿਸ਼ਾ ਵਿੱਚ ਲਾਇਆ ਤੇ ਬਲ ਜਿਹੜਾ ਸੀਗਾ ਉਹ ਜੁੜ ਕੇ ਜ਼ਿਆਦਾ ਹੋ ਗਿਆ, ਠੀਕ ਹੈ। ਹੁਣ ਇੱਦਾਂ ਲਈਏ, ਉਲਟ ਦਿਸ਼ਾ 'ਚ ਲੱਗਦੇ ਦੋ ਬਲ, ਊੜਾ ਸੱਜੇ ਪਾਸੇ ਨੂੰ ਧੱਕ ਰਿਹਾ, ਐੜਾ ਖੱਬੇ ਪਾਸੇ ਨੂੰ ਧੱਕ ਰਿਹਾ, ਤਾਂ ਦੋਨੋਂ ਕੀ ਕਰਨਗੇ ਬੱਚਿਓ? ਇਹਦਾ ਮਤਲਬ ਹੋਇਆ ਕਿ ਮੈਂ ਬੈਂਕ ਵਿੱਚ 10 ਰੁਪਏ ਜਮ੍ਹਾਂ ਕਰਾਏ ਤੇ 4 ਰੁਪਏ ਕਢਾ ਲਏ, ਤੇ ਬਾਕੀ ਕਿੰਨੇ ਬਚੇ? 10 ਚੋਂ 4 ਰੁਪਏ ਕੱਢੇ, 6 ਰਹਿ ਗਏ। ਸੋ ਇਸ ਤਰ੍ਹਾਂ ਇਹਦਾ ਅੰਤਰ, ਉਲਟ ਦਿਸ਼ਾ 'ਚ ਲੱਗਦੇ ਦੋ ਬਲ, ਕੁੱਲ ਬਲ ਬਰਾਬਰ ਊੜਾ ਘਟਾਓ ਐੜਾ, ਭਾਵ ਵੱਡੇ ਬਲ ਵਿੱਚੋਂ ਛੋਟਾ ਬਲ ਘਟਾ ਦਿੱਤਾ ਜਾਂਦਾ ਹੈ। ਸੋ ਦੋਨੋਂ ਬਲਾਂ ਦਾ ਅੰਤਰ। ਸੋ ਬੱਚਿਓ ਤਸਵੀਰ ਰਾਹੀਂ ਤੁਹਾਨੂੰ ਹੋਰ ਜ਼ਿਆਦਾ ਗੱਲ ਸਪਸ਼ਟ ਹੋ ਗਈ ਹੋਏਗੀ ਕਿ ਇੱਕੋ ਦਿਸ਼ਾ 'ਚ ਲੱਗਦੇ ਦੋ ਬਲ ਜੁੜ ਜਾਂਦੇ ਹਨ ਤੇ ਉਲਟ ਦਿਸ਼ਾ ਵਿੱਚ ਲੱਗਦੇ ਦੋ ਬਲ ਜਿਹੜੇ ਨੇ ਉਹ ਘਟ ਜਾਂਦੇ ਹਨ, ਉਹਨਾਂ ਦਾ ਅੰਤਰ ਹੋ ਜਾਂਦਾ। ਠੀਕ ਹੈ। ਬਲ ਕੀ ਕਰ ਸਕਦਾ ਹੈ? ਇਹ ਬੜਾ ਮਹੱਤਵਪੂਰਨ ਸਵਾਲ ਹੈ ਬੱਚਿਓ। ਸੋ ਇਹਨੂੰ ਦੇਖੀਏ ਕਿ ਬਲ ਦੇ ਨਾਲ ਬਲ ਦੇ ਅਸਰ ਕਿਸ ਕਿਸ ਰੂਪ ਵਿੱਚ ਪ੍ਰਗਟ ਹੁੰਦੇ ਹਨ। ਸੋ ਕੋਈ ਵੀ ਬਲ ਸਥਿਰ ਵਸਤੂ ਨੂੰ ਗਤੀ 'ਚ ਲਿਆ ਸਕਦਾ ਹੈ ਜੋ ਰੁਕੀ ਹੋਈ ਹੈ, ਹਨਾ, ਜਾਂ ਗਤੀਮਾਨ ਵਸਤੂ ਨੂੰ ਰੋਕ ਸਕਦਾ ਹੈ। ਮਤਲਬ ਕਿ ਮੇਰਾ ਦੋਸਤ ਸਾਈਕਲ 'ਤੇ ਪੈਰ ਲਾ ਕੇ ਖੜ੍ਹਾ ਤੇ ਮੈਂ ਧੱਕਾ ਦਿੱਤਾ, ਉਹਨੇ ਪੈਡਲ ਨਹੀਂ ਮਾਰੇ, ਉਹ ਗਤੀ ਵਿੱਚ ਆ ਗਿਆ ਤੇ ਉਹ ਰਿੜਦਾ ਆ ਰਿਹਾ ਸੀ ਤੇ ਮੈਂ ਅੱਗੇ ਹੈਂਡਲ ਦੇ ਨਾਲ ਉਹਨੂੰ ਫੜ ਲਿਆ ਤੇ ਪਿੱਛੋਂ ਕੈਰੀਅਰ ਤੋਂ ਫੜ ਲਿਆ ਤੇ ਰੁਕ ਗਿਆ। ਸੋ ਬਲ ਕੀ ਕਰ ਸਕਦਾ ਬੱਚਿਓ? ਸਥਿਰ ਵਸਤੂ ਨੂੰ ਗਤੀ 'ਚ ਲਿਆ ਸਕਦਾ ਹੈ ਤੇ ਗਤੀਮਾਨ ਜਾਂ ਗਤੀਸ਼ੀਲ ਵਸਤੂ ਨੂੰ ਰੋਕ ਸਕਦਾ ਹੈ। ਫਿਰ ਗਤੀਮਾਨ ਵਸਤੂ ਦੀ ਚਾਲ ਨੂੰ ਬਦਲ ਸਕਦਾ ਹੈ। ਗਤੀ ਦੀ ਦਿਸ਼ਾ 'ਚ ਲੱਗਾ ਬਲ ਗਤੀ ਨੂੰ ਵਧਾਉਂਦਾ ਹੈ। ਜਿੱਦਾਂ ਮੈਂ ਦੱਸਿਆ, ਜਿਸ ਦਿਸ਼ਾ 'ਚ ਮੇਰਾ ਦੋਸਤ ਸਾਈਕਲ ਚਲਾ ਰਿਹਾ, ਮੈਂ ਉਸੇ ਦਿਸ਼ਾ 'ਚ ਧੱਕਾ ਮਾਰਾਂ ਤੇ ਉਹਦੀ ਚਾਲ ਤੇਜ਼ ਹੋ ਜਾਏਗੀ, ਤੇ ਪੁੱਠੀ ਦਿਸ਼ਾ 'ਚ ਮਾਰੀਏ ਤੇ ਦਿਸ਼ਾ ਉਹ ਚਾਲ ਘੱਟ ਜਾਏਗੀ। ਗਤੀ ਦੀ ਦਿਸ਼ਾ ਤੋਂ ਉਲਟ ਲੱਗਾ ਬਲ ਗਤੀ ਨੂੰ ਘਟਾਉਂਦਾ ਹੈ। ਉਹੀ ਗੱਲ ਜਿਹੜੇ ਮੈਂ ਚਿੱਤਰ ਰਾਹੀਂ ਦੱਸੇ ਕਿ ਇੱਕੋ ਦਿਸ਼ਾ 'ਚ ਲੱਗਦੇ ਬਲ ਜਿਹੜੇ ਨੇ ਉਹ ਜੁੜ ਜਾਂਦੇ ਨੇ ਤੇ ਉਲਟ ਦਿਸ਼ਾ ਵਿੱਚ ਲੱਗਦੇ ਘਟ ਜਾਂਦੇ ਨੇ। ਫਿਰ ਗਤੀਮਾਨ ਵਸਤੂ ਦੀ ਦਿਸ਼ਾ ਨੂੰ ਬਦਲ ਸਕਦਾ ਹੈ।
ਮੰਨ ਲਓ ਇਹ ਧੱਕਾ ਮਾਰਿਆ ਖੱਬੇ ਤੋਂ ਸੱਜੇ, ਮਤਲਬ ਬੰਦਾ ਜਾ ਰਿਹਾ ਹੈ ਉੱਤਰ ਤੋਂ ਦੱਖਣ ਜਾ ਰਿਹਾ ਤੇ ਪੂਰਬ ਤੇ ਪੱਛਮ ਵਾਲੇ ਪਾਸੇ ਧੱਕਾ ਮਾਰੇ ਤੇ ਉੱਧਰ ਨੂੰ ਮੁੜ ਜਾਏਗਾ, ਉਹ ਦਿਸ਼ਾ ਬਦਲ ਜਾਏਗੀ। ਸੋ ਗਤੀਮਾਨ ਵਸਤੂ ਦੀ ਦਿਸ਼ਾ ਨੂੰ ਬਦਲ ਸਕਦਾ ਹੈ। ਮੰਨ ਲਓ ਗੇਂਦ ਆ ਰਹੀ ਹੈ, ਇਹ ਗੇਂਦ ਦੇ ਮੈਂ ਉਹਨੂੰ ਮਤਲਬ ਕਿ ਮਾੜਾ ਜਿਹਾ ਠੋਕਰ ਮਾਰ ਕੇ ਖੱਬੇ ਸੱਜੇ ਕਰ ਦਿੱਤਾ ਤੇ ਦਿਸ਼ਾ ਬਦਲ ਜਾਏਗੀ, ਠੀਕ ਹੈ। ਸੋ ਕਿਸੇ ਵਸਤੂ ਦਾ ਆਕਾਰ ਜਾਂ ਸ਼ਕਲ ਬਦਲ ਸਕਦਾ ਹੈ, ਮਤਲਬ ਕਿ ਜੇ ਉਹ ਗਤੀਮਾਨ 'ਚ ਨਹੀਂ ਆ ਰਹੀ ਤੇ ਉਹਦਾ ਆਕਾਰ ਜਾਂ ਸ਼ਕਲ ਬਦਲੀ ਜਾ ਸਕਦੀ ਹੈ। ਜਿਵੇਂ ਕਿ ਬਲ ਲਾਉਣ ਤੇ ਗੇਂਦ ਅੰਡਾਕਾਰ ਹੋ ਜਾਂਦੀ ਹੈ ਅਤੇ ਖਿੱਚਣ ਤੇ ਸਪਰਿੰਗ ਲੰਬਾ ਹੋ ਜਾਂਦਾ ਹੈ। ਸੋ ਇਕੱਲਾ ਜ਼ਰੂਰੀ ਨਹੀਂ ਕਿ ਗਤੀ ਦੀ ਅਵਸਥਾ ਬਦਲੇ, ਵਿਰਾਮ ਅਵਸਥਾ ਬਦਲੇ ਤੇ ਜਾਂ ਫਿਰ ਗਤੀ ਦੀ ਚਾਲ ਜਾਂ ਦਿਸ਼ਾ ਬਦਲੇ, ਆਕਾਰ ਜਾਂ ਸ਼ਕਲ ਵੀ ਬਦਲ ਸਕਦੀ ਹੈ। ਇਹ ਦੇਖੋ, ਇਹ ਤੁਹਾਡੀ ਕਿਤਾਬ ਚੋਂ ਤਸਵੀਰਾਂ ਲਈਆਂ, ਧੰਨਵਾਦ ਸਹਿਤ NCERT। ਇਹ ਸਪਰਿੰਗ ਹੈਗਾ, ਇਹ ਸਿਰਿਆਂ ਤੋਂ ਫੜ ਕੇ ਬੱਚਿਓ ਖਿੱਚਿਆ ਤੇ ਕੀ ਹੋ ਗਿਆ? ਸਪਰਿੰਗ ਲੰਬਾ ਹੋ ਗਿਆ। ਖਿੱਚਣ ਤੇ ਸਪਰਿੰਗ ਲੰਬਾ ਹੋ ਗਿਆ, ਆਕਾਰ ਬਦਲ ਗਿਆ ਨਾ, ਆਕਾਰ ਬਦਲ ਗਿਆ। ਦੱਬਣ ਤੇ ਗੇਂਦ ਅੰਡਾਕਾਰ ਹੋ ਜਾਂਦੀ ਹੈ। ਗੇਂਦ ਬਿਲਕੁਲ ਇਹਦਾ ਗੋਲ ਸੀਗੀ ਤੇ ਦੱਬਿਆ ਜਿੱਲੇ ਤੇ ਅੰਡਾਕਾਰ ਬਣ ਗਈ, ਠੀਕ ਹੈ ਨਾ। ਸੋ ਬਲ, ਸ਼ਕਲ ਤੇ ਆਕਾਰ ਵੀ ਬਦਲ ਸਕਦਾ ਹੈ। ਇਹ ਨਿਰਭਰ ਕਰੇਗਾ ਕਿਹੜੀ ਵਸਤੂ ਤੇ ਬਲ ਲਾਇਆ ਜਾ ਰਿਹਾ ਹੈ। ਰਗੜ ਬਲ ਕੀ ਹੈ? ਰਗੜ ਬਲ ਨੂੰ ਕਿਹਾ ਜਾਂਦਾ ਬੱਚਿਓ ਫ੍ਰਿਕਸ਼ਨ, ਠੀਕ ਹੈ। ਦੋ ਸਤਹਾਂ ਦੇ ਸੰਪਰਕ ਵਿੱਚ ਆਉਣ ਕਰਕੇ ਪੈਦਾ ਹੋਏ ਬਲ ਨੂੰ ਰਗੜ ਬਲ, ਫ੍ਰਿਕਸ਼ਨ ਕਹਿੰਦੇ ਹਨ। ਸੜਕ ਤੇ ਜਿਹੜੇ ਤੁਰਦੇ ਹਾਂ ਤੇ ਪੈਰ ਵਿੱਚ ਤੇ ਜ਼ਮੀਨ ਵਿੱਚ ਰਗੜ ਬਲ ਹੈ। ਸਾਈਕਲ ਜਦ ਚਲਾਉਂਦੇ ਹਾਂ ਤੇ ਸਾਈਕਲ ਦੇ ਟਾਇਰ ਵਿੱਚ ਤੇ ਜ਼ਮੀਨ ਵਿੱਚ ਰਗੜ ਬਲ ਹੈ, ਠੀਕ ਹੈ ਨਾ। ਇਸੇ ਤਰ੍ਹਾਂ ਗੱਡੀਆਂ ਚੱਲਦੀਆਂ, ਵਾਹਨ ਚੱਲਦੇ ਨੇ, ਰਗੜ ਬਲ ਹੈ, ਠੀਕ ਹੈ ਨਾ। ਸੋ ਇਹ ਦੋ ਸਤਹਾਂ ਦੇ ਵਿੱਚ ਸੰਪਰਕ ਵਿੱਚ ਜਦੋਂ ਆਉਂਦੀਆਂ ਤੇ ਰਗੜ ਬਲ ਹੋਂਦ ਵਿੱਚ ਆਉਂਦਾ ਹੈ। ਇਹ ਬਲ ਸਾਰੀਆਂ ਗਤੀਸ਼ੀਲ ਵਸਤੂਆਂ ਤੇ ਲੱਗਦਾ ਹੈ। ਇਹ ਹਮੇਸ਼ਾ ਗਤੀ ਤੋਂ ਉਲਟ ਦਿਸ਼ਾ ਵਿੱਚ ਲੱਗਦਾ ਹੈ ਤੇ ਗਤੀ ਨੂੰ ਘਟਾਉਣ ਦਾ ਕੰਮ ਕਰਦਾ ਹੈ। ਇਹ ਯਾਦ ਰੱਖਣਾ ਬੱਚਿਓ, ਰਗੜ ਬਲ ਗਤੀ ਦੀ ਦਿਸ਼ਾ ਦੇ ਉਲਟ ਕੰਮ ਕਰਦਾ ਹੈ ਤੇ ਗਤੀ ਨੂੰ ਘਟਾਉਂਦਾ ਹੈ, ਠੀਕ ਹੈ। ਫਿਰ ਬੱਚਿਓ ਇੱਕ ਬੜਾ ਮਹੱਤਵਪੂਰਨ ਸਿਧਾਂਤਕ ਸਵਾਲ ਹੈ ਕਿ ਵਿਰਾਮ ਅਵਸਥਾ ਕਿਵੇਂ ਗਤੀ ਦੀ ਅਵਸਥਾ ਹੈ? ਰੈਸਟ, ਖਲੋਤੀ ਵਸਤੂ ਨੂੰ ਵੀ ਅਸੀਂ ਗਤੀ ਦੀ ਅਵਸਥਾ ਕਹਿੰਦੇ ਹਾਂ ਵਿਗਿਆਨ ਦੀ ਬੋਲੀ ਵਿੱਚ। ਆਮ ਬੋਲੀ ਵਿੱਚ ਜੇ ਕੋਈ ਕਵੇ ਇਹ ਖਲੋਤੀ ਵਸਤੂ, ਕਹਿੰਦੇ ਇਹ ਵੀ ਤੇ ਗਤੀ ਵਿੱਚ ਹੈਗੀ ਹੈ, ਤੇ ਆਮ ਬੰਦਾ ਹੈਰਾਨ ਹੋਏਗਾ। ਪਰ ਅਸੀਂ ਵਿਗਿਆਨ ਤੋਂ ਸਮਝਣਾ ਹੈ ਕਿ ਵਿਗਿਆਨ ਦੀ ਸ਼ਬਦਾਵਲੀ 'ਚ ਆਮ ਸ਼ਬਦਾਵਲੀ ਨਾਲੋਂ ਥੋੜ੍ਹਾ ਫਰਕ ਆ ਜਾਂਦਾ ਹੈ। ਇਹ ਦੇਖੋ, ਵਿਗਿਆਨ ਵਿੱਚ ਵਿਰਾਮ ਅਵਸਥਾ ਨੂੰ ਵੀ ਗਤੀਸ਼ੀਲ ਅਵਸਥਾ ਕਰਕੇ ਮੰਨਿਆ ਜਾਂਦਾ ਹੈ। ਕਿਵੇਂ? ਵਿਰਾਮ ਅਵਸਥਾ ਗਤੀ ਦੀ ਉਹ ਅਵਸਥਾ ਹੈ ਜਿਸ ਵਿੱਚ ਵਸਤੂ ਦੀ ਚਾਲ ਸਿਫਰ ਹੁੰਦੀ ਹੈ।
ਸੋ ਜਦੋਂ ਅਸੀਂ ਕਹੀਏ ਕਿ ਵਸਤੂ ਦੀ ਚਾਲ ਸਿਫਰ ਹੈ, ਤੇ ਚਾਲ ਹੈ ਨਾ, ਜਦੋਂ ਗਤੀ ਦੀ ਅਵਸਥਾ ਦੀ ਚਾਲ ਦੱਸਦੇ ਹਾਂ ਵੀ ਚਾਲ ਕਿੰਨੀ ਹੈਗੀ, ਕਿੰਨੇ ਮੀਟਰ ਪ੍ਰਤੀ ਸੈਕਿੰਡ ਹੈਗੀ ਹੈ, ਕਿੰਨੇ ਕਿਲੋਮੀਟਰ ਪ੍ਰਤੀ ਆਵਰ ਹੈਗੀ ਹੈ, ਹਨਾ। ਸੋ ਜਦੋਂ ਚਾਲ ਸਿਫਰ ਹੋ ਜਾਏ, ਤੇ ਹੈ ਤੇ ਉਹ ਵੀ ਗਤੀ ਦੀ ਅਵਸਥਾ, ਪਰ ਚਾਲ ਸਿਫਰ ਹੋ ਗਈ ਹੈ, ਤੇ ਫਿਰ ਉਹ ਬਣ ਜਾਂਦੀ ਹੈ ਵਿਰਾਮ ਅਵਸਥਾ। ਸੋ ਬੱਚੇ, ਇੱਕ ਬੜਾ ਹੀ ਛੋਟਾ ਜਿਹਾ ਤੇ ਸਿਧਾਂਤ ਨੂੰ ਸਪਸ਼ਟ ਕਰਨ ਵਾਲਾ ਸਵਾਲ ਸੀ, ਮੇਰੇ ਦਿਮਾਗ 'ਚ ਆਇਆ ਵੀ ਇਹ ਵੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦੇਵਾਂ, ਠੀਕ ਹੈ। ਸੰਤੁਲਿਤ ਬਲ ਤੋਂ ਕੀ ਭਾਵ ਹੈ? ਜਦੋਂ ਕਿਸੇ ਵਸਤੂ ਤੇ ਦੋ ਜਾਂ ਦੋ ਤੋਂ ਵੱਧ ਲੱਗ ਰਹੇ ਬਲ ਵਸਤੂ ਦੀ ਵਿਰਾਮ ਅਵਸਥਾ ਜਾਂ ਗਤੀ ਅਵਸਥਾ ਨੂੰ ਨਹੀਂ ਬਦਲਦੇ, ਬਲ ਲੱਗ ਰਹੇ ਨੇ ਪਰ ਨਾ ਤੇ ਵਿਰਾਮ ਅਵਸਥਾ ਵਿੱਚ ਕੋਈ ਫਰਕ ਪੈ ਰਿਹਾ ਹੈ ਤੇ ਨਾ ਗਤੀ ਦੀ ਚਾਲ ਵਿੱਚ ਤੇ ਨਾ ਹੀ ਦਿਸ਼ਾ ਵਿੱਚ ਕੋਈ ਫਰਕ ਪੈ ਰਿਹਾ, ਤਾਂ ਅਜਿਹੇ ਬਲਾਂ ਨੂੰ ਸੰਤੁਲਿਤ ਬਲ, ਬੈਲੈਂਸਡ ਕਹਿੰਦੇ ਹਨ, Balanced Forces. ਭਾਵ ਇੱਕ ਦੂਜੇ ਨੂੰ ਉਹਨਾਂ ਨੇ ਸਾਵਾਂ ਕਰ ਲਿਆ, ਇੱਕ ਦੂਜੇ ਨਾਲ ਮੇਚ ਹੋ ਗਏ। ਸੋ ਮਸਲਨ ਦਿਖਾਏ ਚਿੱਤਰ ਵਿੱਚ ਜੇ ਲੱਕੜ ਦੇ ਟੁਕੜੇ ਨੂੰ ਇੱਕੋ ਮਾਤਰਾ ਵਾਲੇ ਦੋ ਬਲ ਇੱਕ ਦੂਜੇ ਦੀ ਉਲਟ ਦਿਸ਼ਾ ਵਿੱਚ ਧੱਕਣ ਜਾਂ ਖਿੱਚਣ, ਤਾਂ ਟੁਕੜਾ ਆਪਣੀ ਵਿਰਾਮ ਅਵਸਥਾ 'ਚ ਕਾਇਮ ਰਹੇਗਾ। ਜਿੰਨਾ ਬਲ ਇੱਥੋਂ ਲੱਗ ਰਿਹਾ ਉਨਾ ਹੀ ਬਲ ਇੱਥੋਂ ਲੱਗ ਰਿਹਾ। 10 ਰੁਪਏ ਪਾਏ ਤੇ 10 ਰੁਪਏ ਕਢਾ ਲਏ, ਤੇ ਬੱਚਿਓ ਕੁੱਲ ਕੀ ਹੋਇਆ? ਸਿਫਰ। ਮਤਲਬ ਕਿ ਬੈਂਕ ਵਿੱਚ ਕੁਛ ਨਹੀਂ ਰਿਹਾ, ਜਿੰਨੇ ਪੈਸੇ ਦਿੱਤੇ ਉਨੇ ਲੈ ਲਏ, ਠੀਕ ਹੈ ਨਾ। ਜਿਵੇਂ ਖੂਹ ਦੀ ਮਿੱਟੀ ਖੂਹ 'ਚ ਹੀ ਲੱਗ ਗਈ, ਆਮ ਤੌਰ 'ਤੇ ਜਿੰਨਾ ਪ੍ਰੋਫਿਟ ਹੋਇਆ ਉਨਾ ਲਾਸ ਹੋ ਗਿਆ। ਭਾਵ ਜਿੰਨਾ ਜ਼ੋਰ ਖੱਬੇ ਤੋਂ ਸੱਜੇ ਲੱਗਾ ਉਨਾ ਹੀ ਜ਼ੋਰ ਸੱਜੇ ਤੋਂ ਖੱਬੇ ਲੱਗਾ, ਬਿਲਕੁਲ ਉਸ ਦਿਸ਼ਾ ਵਿੱਚ। ਸੋ ਬਰਾਬਰ ਪਰ ਇੱਕ ਦੂਜੇ ਦੀ ਉਲਟ ਦਿਸ਼ਾ 'ਚ ਲੱਗਦੇ ਦੋ ਬਲ, ਲੱਕੜ ਦਾ ਟੁਕੜਾ ਆਪਣੀ ਥਾਂ ਤੋਂ ਹਿਲਦਾ ਨਹੀਂ। ਇਹੋ ਜਿਹੇ ਬੱਚਿਓ, ਜਦੋਂ ਗਤੀ ਦੀ ਅਵਸਥਾ ਵਿੱਚ ਕੋਈ ਬਦਲਾਅ ਨਾ ਆਵੇ, ਜਿਹੜੇ ਲੱਗ ਰਹੇ ਬਲ ਹੁੰਦੇ ਨੇ ਉਹਨਾਂ ਨੂੰ ਕਿਹਾ ਜਾਂਦਾ ਹੈ ਸੰਤੁਲਿਤ ਬਲ। ਬੱਚਿਓ, ਇਹਦਾ ਵਿਰੋਧੀ ਵੀ ਦੇਖ ਲਈਏ, ਅਸੰਤੁਲਿਤ ਬਲ ਤੋਂ ਕੀ ਭਾਵ ਹੈ? ਜਦੋਂ ਦੋ ਜਾਂ ਵੱਧ ਲੱਗਦੇ ਬਲ ਕਿਸੇ ਵਸਤੂ ਦੀ ਵਿਰਾਮ ਜਾਂ ਗਤੀ ਅਵਸਥਾ ਨੂੰ ਬਦਲਣ, ਭਾਵ ਵਿਰਾਮ ਵਿੱਚ ਹੈਗੀ ਤੇ ਚੱਲ ਪਵੇ, ਤੇ ਚੱਲਦੀ ਪਈ ਹੈ ਰੁਕ ਜਾਵੇ, ਜਾਂ ਦਿਸ਼ਾ ਬਦਲ ਲਵੇ, ਜਾਂ ਚਾਲ ਉਹਦੀ ਬਦਲ ਜਾਏ, ਘਟ ਜਾਏ, ਵੱਧ ਜਾਏ, ਕੁਛ ਵੀ ਹੋ ਜਾਏ, ਹਨਾ, ਤਾਂ ਅਜਿਹੇ ਬਲਾਂ ਨੂੰ ਅਸੰਤੁਲਿਤ ਬਲ, Unbalanced Forces ਕਹਿੰਦੇ ਹਨ। ਮਸਲਨ ਦਿਖਾਏ ਚਿੱਤਰ ਵਿੱਚ ਜੇ ਲੱਕੜ ਦੇ ਟੁਕੜੇ ਨੂੰ ਵੱਖ-ਵੱਖ ਮਾਤਰਾ ਵਾਲੇ ਦੋ ਬਲ ਇੱਕ ਦੂਜੇ ਦੀ ਉਲਟ ਦਿਸ਼ਾ ਵਿੱਚ ਧੱਕਣ ਜਾਂ ਖਿੱਚਣ, ਤਾਂ ਟੁਕੜਾ ਜ਼ਿਆਦਾ ਬਲ ਵਾਲੀ ਦਿਸ਼ਾ 'ਚ ਖਿਸਕੇਗਾ। ਸੋ ਕਿਸੇ ਵੀ ਖਲੋਤੀ ਵਸਤੂ ਤੇ ਲੱਗਣ ਵਾਲਾ ਅਸੰਤੁਲਿਤ ਬਲ ਵਸਤੂ ਵਿੱਚ ਗਤੀ ਲਿਆਉਂਦਾ ਹੈ। ਇਹ ਧਿਆਨ ਰੱਖਣਾ ਹੈ, ਅੱਗੇ ਗੱਲਾਂ ਦਾ ਵਿਸਤਾਰ ਹੋਏਗਾ ਕਿ ਜੇ ਕੋਈ ਵਸਤੂ ਗਤੀ ਵਿੱਚ ਆ ਗਈ ਹੈ, ਠੀਕ ਹੈ ਨਾ, ਤੇ ਜਾਂ ਉਹਦੀ ਗਤੀ ਦੀ ਅਵਸਥਾ ਬਦਲਦੀ ਪਈ ਹੈ, ਇਹਦਾ ਮਤਲਬ ਉੱਤੇ ਕੋਈ ਨਾ ਕੋਈ ਅਸੰਤੁਲਿਤ ਬਲ ਲੱਗਦਾ ਪਿਆ ਹੈ। ਇਹ ਦੇਖੋ, ਇਹ ਬਲ ਬੱਚਿਓ ਵੱਡਾ ਹੈਗਾ।
ਇਹ ਬਲ ਛੋਟਾ ਹੈਗਾ ਤੇ ਇਹ ਨਤੀਜਾ ਹੈਗਾ ਕੁੱਲ ਬਲ, ਤੇ ਇਹ ਕੀ ਹੈ? ਖੱਬੇ ਪਾਸੇ ਨੂੰ ਖਿਸਕੇਗਾ। ਇੱਕ ਦੂਜੇ ਦੀ ਉਲਟ ਦਿਸ਼ਾ 'ਚ ਲੱਗਦੇ ਵੱਖ-ਵੱਖ ਮਾਤਰਾ ਵਾਲੇ ਦੋ ਬਲ। ਲੱਕੜ ਦਾ ਟੁਕੜਾ ਖੱਬੇ ਪਾਸੇ ਵੱਡੇ ਬਲ ਦੀ ਦਿਸ਼ਾ, ਕਿਉਂਕਿ ਇਹ ਵੱਡਾ ਹੈ, ਇਹ 'ਚੋਂ ਜਿਹੜੇ ਘਟਾਇਆ ਹੈ ਤੇ ਇਹਦਾ ਨਤੀਜਾ ਕੁੱਲ ਬਲ ਇੰਨਾ ਆ ਗਿਆ, ਖੱਬੇ ਪਾਸੇ ਨੂੰ ਲੱਗਦਾ, ਵੱਡੇ ਬਲ ਦੀ ਦਿਸ਼ਾ ਵੱਲ ਖਿਸਕਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਇਸ ਅਧਿਆਇ ਨੂੰ ਨਵੇਂ ਨੂੰ ਸ਼ੁਰੂ ਕਰਦੇ ਹੋਏ ਸ਼ੁਰੂਆਤ ਦੇ ਮੁੱਢਲੀਆਂ ਗੱਲਾਂ ਜਿਹੜੀਆਂ ਨੇ ਜੋ ਸਾਨੂੰ ਬਿਲਕੁਲ ਸਪਸ਼ਟ ਹੋਣੀਆਂ ਚਾਹੀਦੀਆਂ। ਜੇ ਇਹ ਗੱਲਾਂ ਬੱਚਿਓ ਤੁਸੀਂ ਚੰਗੀ ਤਰ੍ਹਾਂ ਸੁਣ ਲਓਗੇ, ਸਮਝ ਲਓਗੇ, ਦੇਖ ਲਓਗੇ ਤੇ ਤੁਹਾਨੂੰ ਬਿਲਕੁਲ ਵੀ ਕੋਈ ਇਹ ਮਤਲਬ ਪੜ੍ਹਾਈ ਵਿੱਚ ਤੰਗੀ ਨਹੀਂ ਆਏਗੀ। ਤੇ ਜਿਵੇਂ ਮੈਂ ਅੱਗੇ ਵੀ ਸਲਾਹ ਦਿੰਦਾ ਆਇਆ, ਤੁਸੀਂ ਸਾਰੇ ਵੀਡੀਓ ਪਹਿਲੇ ਸੁਣ ਲਵੋ ਪਰ ਬਾਅਦ ਚੋਂ ਕਿਤਾਬ ਨੂੰ ਜ਼ਰੂਰ ਪੜ੍ਹਿਓ। ਤੁਸੀਂ ਬੱਚਿਓ ਦੇਖੋਗੇ, ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਿਤਾਬ ਦੀ ਲਿਖੀ ਹੋਈ ਸਾਰੀਆਂ ਗੱਲਾਂ ਬੜੇ ਮੁਕੰਮਲ ਤੌਰ 'ਤੇ ਸਮਝ ਆ ਜਾਣਗੀਆਂ। ਤੁਹਾਨੂੰ ਬਿਲਕੁਲ ਵੀ ਡਰ ਨਹੀਂ ਲੱਗੇਗਾ, ਤੁਹਾਡਾ ਕੌਨਫੀਡੈਂਸ ਬਹੁਤ ਵੱਧ ਜਾਏਗਾ, ਤੁਹਾਡਾ ਆਤਮ ਵਿਸ਼ਵਾਸ ਵਧੇਗਾ ਤੇ ਨਾਲੇ ਤੁਹਾਨੂੰ ਇਸੀ ਬਹਾਨੇ ਪੜ੍ਹਨ ਦੀ ਆਦਤ ਵੀ ਪਏਗੀ। ਜੇ ਕਿ ਵੀਡੀਓ ਦੇਖ ਲਏ ਹੋਣਗੇ, ਤੁਹਾਡੇ ਗੱਲ 'ਚ ਤਸਵੀਰ ਬਣ ਚੁੱਕੀ ਹੋਈ, ਜਦੋਂ ਪੜ੍ਹੋਗੇ ਛੇਤੀ ਸਮਝ ਆਏਗਾ। ਸੋ ਤੁਹਾਡੀ ਪੜ੍ਹਨ ਦੇ ਵਿੱਚ ਰੁਚੀ ਵੀ ਬਣੇਗੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੀ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।